ਰੌਣੀਆਂ ਦਾ ਵੀ ਚੱਲ ਪਿਆ ਕੰਮ ਹਨਾ ਨਾਲ ਦੀ ਨਾਲੇ, ਹਨਾ ਰਜਿੰਦਰ? ਆਏ ਹਾਏ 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 ਹਾਏ, ਆਵਾਜ਼ ਸੁਣੋ, ਆਵਾਜ਼ ਇਹ ਆ ਪੁੰਨੇ ਵਾਲਾ। ਲਓ ਜੀ, ਪੰਦਰਾਂ ਸੱਤ ਟਰਾਲੀ ਭਰ ਕੇ ਤੋਰਤੀ। ਭਾਗਾ ਚਾਚਾ ਪਹੁੰਚਿਆ ਹੁਣੇ ਹੁਣੇ ਮੇਰੇ ਕੋਲ। ਇਹ ਗਿਆ ਵਾ ਤਾਂ ਜੀ ਅੱਜ ਪਹਿਲਾਂ ਸਵੇਰੇ ਦਵਾਈ ਲੈਣ ਆਪਣੀ, ਸੋ ਬਾਕੀ ਸਵੇਰ ਦੀ ਆ ਇੱਕ ਟਰਾਲੀ ਮੈਂ ਭਰਤੀ ਤੇ ਹੁਣ ਗੋਗੀ ਚੱਲ ਗਿਆ ਦੂਜੀ ਮਸ਼ੀਨ ਕੋਲ ਨੂੰ, ਸੋਨੀ ਕੋਲ ਨੂੰ, ਤੇ ਹੁਣ ਭਾਗਾ ਚਾਚਾ ਆ ਗਿਆ ਮੇਰੇ ਕੋਲ। ਐਨਕਾ ਉਨਕਾ ਲਾ ਕੇ ਐਨ ਰੈਡੀ ਸਟੈਡੀ ਹੋ ਕੇ ਫੇਰ ਬੈਠਿਆ ਮਸ਼ੀਨ ਤੇ। ਦੇਖ ਲਓ ਇੱਧਰ ਬਾਈ ਰੌਣੀਆਂ ਦਾ ਵੀ ਚੱਲ ਪਿਆ ਕੰਮ ਨਾਲ ਦੀ ਨਾਲ। ਕਿਤੇ ਹਲੇ ਜੀਰੀਆਂ ਵੱਢ ਹੋ ਰਹੀਆਂ ਨੇ, ਕਿਤੇ ਆ ਸੁਪਰ ਸੀਡਰ ਮਾਰ ਕੇ ਨਾ ਮਿਕਸ ਕਰਤਾ ਸਾਰੇ ਵਿੱਚ ਇਹਦੇ ਕਬਾੜ, ਤੇ ਹੁਣ ਰੌਣੀ ਕਰਤਾ, ਹੁਣ ਸਿੱਧੀ ਕਣਕ ਬੀਜ ਦੇਣੀ ਇਹਦੇ 'ਚ। ਖੇਤ ਬਾਤੇ ਆ ਜੀ ਉਧਰ ਕਿ ਨਰਮਾ ਥੋੜੇ ਥੋੜੇ?
ਹਾਂਜੀ।
ਮਾ ਖੇਤ ਤਾਂ ਬਾਤੇ ਆ ਕਿ ਨਰਮਾ ਥੋੜੇ ਥੋੜੇ?
ਨਹੀਂ ਨਹੀਂ, ਠੀਕ ਆ ਪੁੱਤ, ਆਪਾਂ ਵੱਢਣੇ ਆ।
ਠੀਕ ਹੈ, ਬਸ ਠੀਕ ਹੈ ਜੀ।
ਕਿਆ ਕਹਿੰਦਾ?
ਹਾਂ ਹਾਂ, ਕਿਉਂ ਭੜਕਦੀ ਆਵਾਜ਼ ਕਿ ਨਹੀਂ? ਇਹ ਆ ਬਾਈ ਮਾਮਾ ਜੀ ਮੇਰੇ। ਮੈਂ ਹਰੇਕ ਹਰੇਕ ਵਾਰੀ ਕਹਿਣਾ ਹੁੰਦਾ, ਇਹਨਾਂ ਨੇ ਘੱਟੋ ਘੱਟ ਪੰਦਰਾਂ ਵੀਹ ਸਾਲ ਇਹਨਾਂ ਨੇ ਫੋਰਮੈਨੀ ਕਰੀ ਹੈ ਕਮੈਨ ਤੇ। ਸਵਰਾਜ ਕਮੈਨ ਨੂੰ ਤਾਂ ਅੱਜ ਵੀ ਕੋਈ ਉਹ ਹੀ ਨਹੀਂ ਕਹਿਣ ਦਿੰਦੇ ਵੀ, ਮਤਲਬ ਜੇ ਮੈਂ ਕਹਿ ਦਵਾਂ ਨਾ ਆਏ ਦੀ ਮਾਮਾ ਸਵਰਾਜ ਲੈ ਲੈ ਹਰਿੰਦਰ ਲੈ ਲੈ ਸਵਰਾਜ ਕਮੈਨ
ਸਵਰਾਜ ਜਿੰਦ ਜਾਨ।
ਜਿੰਦ ਜਾਨ ਬਸ। ਸਵਰਾਜ ਕਮੈਨ ਤਾਂ ਕਹਿੰਦਾ ਬਸ ਬਾਈ ਕਾ ਸੱਤ ਸਟਾਰ ਵਾਕਰ ਵਾਲੀ ਮਾਮੇ ਨੂੰ ਪਸੰਦ ਆਉਂਦੀ ਆ ਪੂਰੀ। ਇਹ ਕਮੈਨ ਤਾਂ ਇਹਦੀ ਫੇਵਰੇਟ ਆ ਪੂਰੀ ਸੱਤ ਵਾਲੀ। ਬਸ ਜਿੱਦਣ ਮੈਂ ਆ ਲੈ ਕੇ ਆਉਣਾ, ਬਸ ਉਦਣੇ ਮਾਮਾ ਹੀ ਕਹਿੰਦਾ ਬਸ ਹੁਣ ਤੂੰ ਆਹ ਸਾਈਡ ਆ ਜਾ, ਮੈਂ ਚਲਾਉਂਗਾ ਇਹਨੂੰ। ਇੱਕ ਤਾਂ ਇਹ ਕੈਬਨ ਖੁੱਲਾ ਡੁੱਲਾ ਇਹਦਾ, ਗੇਅਰ ਗੁਰ ਲੀਵਰ ਸਾਰੇ ਮਤਲਬ ਦੂਜੀਆਂ ਕਮੈਨਾਂ ਨਾਲੋਂ ਬੜੇ ਘੈਂਟ ਆ ਇਹਦੇ। ਟੋਚਨ ਪਾ ਲਿਆ ਪਿੱਛੇ ਤੇ ਔਖੇ ਹੀ ਆਏ ਆ, ਸੋਹਣਾ ਹੋ ਗਿਆ ਮਾਲ। ਉਰੇ ਆ ਕੇ ਤਾਂ ਆਪਾਂ ਵਿਹਲੇ ਆ, ਉਰੇ ਆ ਕੇ ਤਾਂ ਆਪਾਂ ਵਿਹਲੇ ਹੋ ਜੰਨੇ ਆ।
ਹੈਂ? ਹਾਂ, ਪਰ ਇੱਕ ਗੱਲ ਆ।
ਹਾਂ
ਹਾਂ ਹਾਂ, ਅਰੇ ਭਾਈ ਨੇ ਤੇਰੇ ਮਾਮੇ ਨੇ ਖੇਤ ਦੇਖੇ ਵੇ ਸਾਰੇ ਘੁੰਮ ਕੇ ਵੀ ਕਿੱਥੇ ਗਿੱਲਾ ਖੂੰਜਾ, ਕਿੱਥੇ ਸੁੱਕਾ ਹੈ।
ਹਾਂ,
ਠੀਕ ਨੀ? ਨਹੀਂ ਆਪਾਂ ਨੇ ਤਾਂ ਖੌਰੂ ਪਾ ਦੇਣਾ ਤਾ।
ਬਸ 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 ਬਸ।
ਮਹਾ ਤੇਰੇ ਡੈਡੀ ਨੇ ਦਿਲ।
ਪਚਾਨਵੇਂ ਤਰੇਹਠ ਮੈਸੀ, ਪਚਾਨਵੇਂ ਸੌ ਦਾ ਭਾਈ ਬੜਾ ਭਾਈ ਆ ਇਹ, ਪਚਾਨਵੇਂ ਸੌ ਦਾ ਵੱਡਾ ਭਾਈ। ਤੇ ਸਮਾਰਟ ਸੀਰੀਜ਼ ਹੈ, ਸਮਾਰਟ ਸੀਰੀਜ਼, ਇਹਦੇ ਫੀਚਰ ਵੀ ਸਮਾਰਟ ਆ, ਤੁਹਾਨੂੰ ਆਪਾਂ ਦੱਸਦੇ ਆ। ਪਿੱਛੇ ਟਰਾਲੀ ਆਪਣੇ ਐਮਜੀ ਗਰੁੱਪ ਵਾਲਿਆਂ ਦੀ ਹੈ, ਨਰਗਿੰਦਰ ਦੀ ਹੰਸਾਲੀ ਵਾਲੀ।
ਤੇ ਇਹ ਟਰੈਕਟਰ ਚਲਾਇਆ ਬੜਾ ਆਨੰਦ ਆਉਂਦਾ ਯਾਰ, ਸੀ ਆਰ ਡੀ ਤਕਨੀਕ ਹੈ। ਤੇ ਰਿਮੋਟ ਸਿਸਟਮ ਦੇਖੋ ਕਿਆ ਸੋਹਣਾ, ਇੱਥੋਂ ਅਨਲੌਕ ਕਰਾਂਗੇ ਆਪਾਂ ਤਾਂ ਇਹਨੇ ਸਟਾਰਟ ਹੋਣਾ, ਰਿਮੋਟ ਤੋਂ ਬਿਨਾਂ ਸਟਾਰਟ ਨਹੀਂ ਹੁੰਦਾ। ਜਾ ਵੱਡਾ ਇਹ ਲੀਵਰ ਲੂਵਰ ਬੜੇ ਕੰਮ ਦੇ, ਗੇਅਰ ਬੜੇ ਸੋਹਣੇ ਪੈਂਦੇ ਆ। ਅੱਛਾ, ਜਿੰਨੇ ਮਾਮਾ ਹੀ ਕਟਰ ਇਹ ਚੱਕਦੀ ਇੰਨਾ ਨਿਆਰਾ ਮੋਟਰਸਾਈਕਲ ਸੀਸਾ ਲੱਗਿਆ ਵਾ ਹੋਵੇ ਐਂ ਲੰਘ ਜਾਂਦੀ ਉੱਪਰ ਨੂੰ, ਕਟਰ ਉੱਪਰ ਲੱਗਿਆ ਚੱਕਿਆ ਚੱਕਿਆ ਇੰਨੇ ਚੱਕਦੇ ਆ ਕਟਰ ਇਹ। ਹਾਂ ਹਾਂ, ਮੈਂ ਦੱਸਤਾ ਮਾਮਾ ਜੀ ਨੂੰ, ਮਾਂ ਵੀ ਕਿੰਨੇ ਸਾਲ ਫੋਰਮੈਨੀ ਕਰੀ ਹੈ। ਮੈਂ ਬਸ ਸਵਰਾਜ ਨੂੰ ਨਹੀਂ ਨਿੰਦਣ ਦਿੰਦਾ, ਸਵਰਾਜ ਨੂੰ। ਹਰਿੰਦਰ, ਇੱਕ ਸਵਰਾਜ ਟਰੈਕਟਰ, ਇੱਕ ਸਵਰਾਜ ਕੰਬਾਈਨ। ਹਾਂਜੀ ਹਾਂ ਜ਼ਰੂਰ। ਇਹ ਆ ਮੇਰੇ ਨਾਨਕਿਆਂ ਦੀ ਮੋਟਰ ਬਈ, ਘਲਾੜੀ ਚੱਲਦੀ ਹੈ ਉਰੇ ਹੁਣ ਬਸ ਚੱਲੂਗਾ। ਮਾਮੇ ਦਾ ਗੰਨਾ ਬਹੁਤ ਆ, ਦੇਖੋ ਆਲੇ ਦੁਆਲੇ ਸਾਰਾ ਗੰਨਾ ਹੀ ਗੰਨਾ ਇੱਧਰ ਨੂੰ ਵੀ। ਇਹ ਆ ਬਈ ਘਲਾੜੀ ਵਾਲਾ ਸਿਸਟਮ। ਹੁਣ ਬਸ ਇਹਦੇ ਤੇ ਕੰਮ ਚੱਲਣਾ, ਜੀਰੀ ਵਢਾ ਕੇ ਕਣਕ ਬੀਜ ਕੇ ਲਿਪ ਕੇ ਇਹਨੂੰ ਬਸ ਇੱਥੇ ਹੀ ਸਾਰਾ ਸਟਾਕ ਹੋਈ ਜਾਂਦਾ। ਉੱਥੇ ਆ ਕੇ ਘਲਾੜੀ ਫਿੱਟ ਹੋ ਜਾਣੀ ਹੈ, ਪਾਈਪਲਾਈਨ ਦੱਬ ਦੇਣੀ ਇਹਨਾਂ ਨੇ। ਇੱਥੇ ਨਲਕਾ ਲਾਇਆ ਵਾ ਹੁੰਦਾ, ਬਸ ਇੱਥੇ ਰਸ ਕੱਢ ਕੱਢ ਅੱਗੇ ਜਾਈ ਜਾਂਦਾ ਕੜਾਹੀ ਚੋਂ, ਬਸ ਇੱਥੇ ਤੇ ਫਿਰ ਆਉਰੀ ਸਾਰਾ ਸਿਸਟਮ ਚੱਲੀ ਜਾਂਦਾ ਸ਼ੈੱਡ ਦੇ ਅੰਦਰ। ਨਾਲੇ ਬਹੁਤ ਦੂਰ ਦੂਰ ਤੇ ਲਿਆਉਂਦੇ ਆ ਉਰੇ ਤੋਂ ਗੁੜ ਵੀ। ਬਾਕੀ ਮਾਮਾ ਜੀ ਬਹੁਤ ਪੁਰਾਣਾ ਕੰਮ ਕਰਦੇ ਆ, ਇਹਦਾ ਘਲਾੜੀ ਦਾ ਪਤਾ ਨਾਲੇ ਸਾਰੀ ਨੌਲੇਜ ਆ। ਸੋਨੀ ਮਾਨ ਪਤਾ ਕੀ ਕਹਿੰਦਾ ਸਾਨੂੰ ਆ ਕੇ? ਕਹਿੰਦਾ ਆ ਕੇ ਮੈਂ ਤੁਹਾਡੀ ਜਾਨ ਬਚਾਈ ਆ ਭਾਗਿਆ ਚ ਹੋ, ਕਹਿੰਦਾ ਤੁਹਾਡੀ ਜਾਨ ਬਚਾਈ ਆ। ਆ ਟੀਚਰਾਂ ਲੱਗੇ ਕਰਨ, ਟਿੱਡੀਆਂ ਨੂੰ ਜ਼ੁਕਾਮ ਹੋ ਗਿਆ ਨਵੀਆਂ ਨੂੰ। ਹੋ ਕਹ ਕੋਈ ਨਾ, ਜਦ ਜਿਵੇਂ ਜਦ ਹੋਊਗੀ ਨਾ ਨੌ ਦਸ ਸਾਲਾਂ ਦੀ ਫੇਰ ਪੁੱਛਾਂਗੇ ਤੈਨੂੰ। ਇਹ ਸੋਨੀ ਮਾਨ, ਜਦ ਉਹ ਦੂਈ ਮਸ਼ੀਨ ਮੰਗ ਹੋਏਗਾ ਨਾ ਨੌ ਦਸ ਸਾਲਾਂ ਦਾ
ਨਹੀਂ ਨਹੀਂ, ਉਹ ਵੀ ਨਹੀਂ ਸਿਆਣ ਦੀ ਦੇਖ।
ਨਾ, ਉਹ ਤਾਂ ਫਿਰ ਉਹ ਤਾਂ ਰੋਕੀ ਜਦ ਟੈਂਕ ਦੀ ਉੱਦੇ ਦੀ ਕਸਰ ਹੈਗੀ ਤੀ।
ਉਹ ਮੈਂ ਬੁਲਾ ਲਏ ਤੇ।
ਹੂੰ ਅੱਜ ਵੱਡਿਆ ਜੀ ਤਿੰਨ ਕਿੱਲਿਆਂ ਤੋਂ ਥੋੜਾ ਜਿਹਾ ਉੱਪਰ, ਤਿੰਨ ਕਿੱਲਿਆਂ ਤੋਂ ਥੋੜਾ ਜਿਹਾ ਉੱਤੇ ਵੱਢਿਆ ਆਪਾਂ ਨੇ। ਇੱਕ ਸੌ ਦਸ ਜੀਰੀ ਆਪਣੀ।
ਦਸ ਵੀ ਚੌਵੀ ਗਰਾਸ ਵੀ ਇੱਕ ਸੌ ਦਸ
ਲੈ ਹੁਣ ਇਹਦੇ ਚ ਕਿੱਥੇ ਕਸਰਤੀ ਜੀ ਹੋਰ?
ਗਰਾਸ ਵੀ ਇੱਕ ਸੌ ਦਸ ਉੱਪਰਲੇ ਖੇਤਾਂ 'ਚ। ਮਾਮੇ ਨੇ ਵੀ ਇੱਕ ਸੌ ਦਸ ਲਾਈ ਵੀ ਤੀ ਸਾਰੀ। ਮਾਮੇ ਮਾਮੇ ਦੀ ਕਿਵੇਂ ਨਿਕਲੀ ਆ?
ਅੱਜ ਇੱਕ ਸੌ ਦਸ ਵੱਢੀ ਹੈ, ਵਿੱਚ ਕਈ ਕਿੱਲੇ ਨਾ ਇੱਕ ਸੌ ਉਹਦੇ ਤੇ ਇਕੱਤੀ ਦੇ ਉਹ ਖਰਾਬ ਤੇ। ਹਾਂ, ਮਾਮੇ ਵਾਲੀਆਂ ਚੱਜ ਇਹਨਾਂ ਤੋਂ ਵੀ ਵੱਧ ਪਾਲ ਪਾ ਪਾ ਕੇ ਕੱਢੀਆਂ ਅੱਜ ਟਰਾਲੀਆਂ।
ਮੋੜ ਲੈ ਕਿੱਥੇ ਨੂੰ ਮੋੜ ਲੈ। ਆਇਆ ਵੀ ਰਿਸਕ ਨਾਲੋਂ ਪਹਿਲਾਂ ਹੀ ਪਾ ਲੈਂਦੇ ਆ ਅਸੀਂ ਤਾਂ, ਤੇ ਕੋਈ ਫਾਇਦਾ ਨਹੀਂ, ਖੇਤ ਬਹੁਤ ਖਰਾਬ ਹੁੰਦੇ ਆ। ਸੋਨੀ ਕੱਢ ਤਾਂ ਲੰਦਾ, ਫਿਰ ਜੇ ਗੱਡ ਜਾਂਦਾ ਫੇਰ ਨਾ ਸੁੱਕਾ ਨਹੀਂ ਹੈਗਾ, ਉਹ ਗਾਹਾਂ ਚੜਾਈ ਜ਼ਿਆਦਾ ਹੈ। ਛੱਤੀ ਤੀ ਮੈਂ ਤੈਨੂੰ ਦੱਸਾਂ ਉੱਪਰ ਚੜ ਰਿਹਾ ਉਹਦਾ, ਦੇਖ ਲੈ ਤੂੰ। ਹਾਂ ਨਾ ਤਕੜਾ ਟਰੈਕਟਰ ਛੱਤੀ ਤੀ ਵੀ, ਹਲੇ ਫੁੱਲ ਰੇਸ ਪਰ ਨਹੀਂ ਹੈਗਾ ਛੱਤੀ ਤੀ ਹਲੇ ਨਾ, ਚੜ ਜਣੀ ਆਰਾਮ ਨਾਲੇ। ਲਵਾਉਂਦੀ ਐ ਛੱਤੀ ਦੀ ਤਾਂ ਰੇਸ ਹੀ ਨਹੀਂ ਦਿੱਤੀ, ਉਹ ਤਾਂ ਆਰਾਮ ਦੇ ਨਾਲੇ ਰੱਖਿਆ।